ਰਹੇ ਹਾਂ। ਆਣ ਕੇ ਆਪਣੇ ਪਿਆਰੇ ਸੇਵਕ ਸੰਤ ਰਤਨ ਦਾਸ ਜੀ ਨੂੰ ਦਰਸ਼ਨ ਦਿੱਤੇ, ਪ੍ਰਸ਼ਾਦ ਦਿੱਤਾ ਤੇ ਗੁਰੂ ਪਾਤਸ਼ਾਹ ਨੇ ਕਿਹਾ, ਰਤਨ ਦਾਸ ਜੀ, ਤੁਹਾਡੇ ਵਾਂਗ ਸੰਗਤਾਂ ਸ਼ਹਿਰ ਵਿਖੇ ਉਦਾਸ ਨੇ ਗੁਰੂ ਦੇ ਵਿਛੋੜੇ ਵਿੱਚ। ਸੰਗਤਾਂ ਨੂੰ ਪ੍ਰਸ਼ਾਦ ਵੰਡਣਾ ਕਰੋ, ਦਿਲਾਸਾ ਦਿਓ, ਭਰੋਸਾ ਦਿਵਾਓ ਤੇ ਦੱਸਣਾ ਕਰੋ ਸ਼ਹਿਰ ਦੀਆਂ ਸੰਗਤਾਂ ਨੂੰ ਕਿ ਗੁਰੂ ਜੀ ਕਿਤੇ ਨਹੀਂ ਗਏ, ਸਦਾ ਹੀ ਅੰਗ ਸੰਗ ਨੇ, ਹਾਜ਼ਰ ਨਾਜ਼ਰ ਨੇ। ਜਿਹੜੀਆਂ ਸੰਗਤਾਂ ਮਨ ਚਿੱਤ ਲਾ ਕੇ ਸੇਵਾ ਅਤੇ ਸਿਮਰਨ ਕਰਨਗੀਆਂ, ਗੁਰੂ ਜੀ ਕਿਰਪਾ ਵੀ ਕਰਨਗੇ, ਦਰਸ਼ਨ ਵੀ ਦੇਣਗੇ। ਸੰਤ ਰਤਨ ਦਾਸ ਜੀ ਦੇ ਨਾਂ ਤੇ ਇਸ ਗੁਰਦੁਆਰੇ ਦਾ ਨਾਂ ਗੁਰਦੁਆਰਾ ਰਤਨਗੜ੍ਹ ਸਾਹਿਬ ਰੱਖਿਆ। ਇਹਨਾਂ ਮਹਾਂਪੁਰਖਾਂ ਨੂੰ ਦਰਸ਼ਨ ਦੇਣ ਤੋਂ ਬਾਅਦ ਬਾਬਾ ਨਿਧਾਨ ਸਿੰਘ ਨੂੰ ਦ- ਰੇਲਵੇ ਸਟੇਸ਼ਨ ਤੇ ਦਰਸ਼ਨ ਦਿੱਤੇ। ਗੁਰੂ ਪਾਤਸ਼ਾਹ ਨੇ ਕਿ ਕਿਹਾ, ਸੰਤ ਜੀ, ਪੰਜਾਬ ਨਹੀਂ ਜਾਣਾ, ਗੋਦਾਵਰੀ ਕੰਢੇ ਚੱਲ ਕੇ ਲੰਗਰ ਚਲਾਓ। ਬਾਬਾ ਜੀ ਆਖਣ ਲੱਗੇ, ਗਰੀਬ ਨਵਾਜ, ਮੇਰੇ ਕੋਲ ਹੀ ਕੁਛ ਨਹੀਂ, ਮੈਂ ਲੰਗਰ ਕਾਹਦੇ ਲਈ ਚਲਾਵਾਂਗਾ? ਸਤਿਗੁਰਾਂ ਨੇ ਮਹਾਂਪੁਰਖਾਂ ਦੀ ਗੱਲ ਸੁਣ ਕੇ ਵਚਨ ਕੀਤੇ, ਸੰਤ ਜੀ, ਤੁਹਾਡੇ ਲੰਗਰਾਂ 'ਚ ਟੋਟ ਕਦੀ ਨਹੀਂ ਆਵੇਗੀ, ਖਜ਼ਾਨਾ ਗੁਰੂ ਦਾ ਹੋਵੇਗਾ। ਖੀਸਾ ਮੇਰਾ, ਹੱਥ ਤੇਰਾ, ਲੰਗਰ ਚਲਾਉਣ ਦੇ ਵਰ ਬਖਸ਼ ਦਿੱਤੇ ਬਾਬਾ ਨਿਧਾਨ ਸਿੰਘ ਜੀ ਨੂੰ। ਇਹਨਾਂ ਦੋਹਾਂ ਮਹਾਂਪੁਰਖਾਂ ਨੂੰ ਦਰਸ਼ਨ ਦੇਣ ਤੋਂ ਬਾਅਦ ਇੱਕ ਗੁਰਮੁਖ ਪਿਆਰਾ ਹੋਇਆ ਸਰਦਾਰ ਨਿਰੰਜਨ ਸਿੰਘ, ਜੋ ਕਿ ਇਸ ਏਰੀਏ 'ਚ ਫੌਜ ਵਿੱਚ ਨੌਕਰੀ ਕਰਦੇ ਸਨ, ਲੁਧਿਆਣੇ ਜ਼ਿਲ੍ਹੇ ਦੇ ਰਹਿਣ ਵਾਲੇ ਸਨ, ਪਿੰਡ ਜਿਨ੍ਹਾਂ ਦਾ ਕਿਲ੍ਹਾ ਰਾਏਪੁਰ ਸੀ। ਸੇਵਾ ਸਿਮਰਨ ਕਰਦੀਆਂ ਸੰਗਤਾਂ ਤੱਕ ਕੇ ਨਿਰੰਜਨ ਸਿੰਘ ਜੀ ਨੇ ਇੰਨੇ ਪ੍ਰ- ਪ੍ਰਭਾਵਿਤ ਹੋਏ ਕਿ ਸਾਰੀ ਜ਼ਮੀਨ ਜਿਹੜੀ ਇਹਨਾਂ ਨੂੰ ਇਨਾਮ ਵਜੋਂ ਨਿਜ਼ਾਮ ਸਰਕਾਰ, ਇੱਥੋਂ ਦੀ ਸਰਕਾਰ ਵੱਲੋਂ ਜ਼ਮੀਨ ਜਿਹੜੀ ਦੋ ਮੁਰੱਬੇ ਮਿਲੀ ਸੀ, ਉਹ ਸਾਰੀ ਜ਼ਮੀਨ ਇਸੇ ਗੁਰੂ ਘਰ ਨੂੰ ਭੇਟਾ ਕਰਤੀ ਜਿੱਥੇ ਆਪਾਂ ਹਾਜ਼ਰੀ ਭਰ ਰਹੇ ਹਾਂ। ਸੰਗਤ ਜੀ, ਇਸ ਸਥਾਨ ਦੀ ਉਸਾਰੀ ਦੇ ਕਾਜ ਆਰੰਭ ਨੇ। ਇਸ ਸਥਾਨ ਦੀ ਕਾਰ ਸੇਵਾ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ, ਕਾਰ ਸੇਵਾ ਗੁਰਦੁਆਰਾ ਲੰਗਰ ਸਾਹਿਬ ਵਾਲੇ ਮਹਾਂਪੁਰਖ ਹਜ਼ੂਰ ਸਾਹਿਬ ਵਾਲੇ ਆਪ ਸੰਗਤਾਂ ਦੇ ਸਹਿਯੋਗ ਨਾਲ ਸੇਵਾ ਕਰਵਾ ਰਹੇ ਨੇ। ਉਹਨਾਂ ਮਹਾਂਪੁਰਸ਼ਾਂ ਦੀ ਨਿਗਰਾਨੀ ਹੇਠ ਸਾਰੇ ਕਾਜ ਚੱਲ ਰਹੇ ਨੇ। ਬਾਬਾ ਜੀ ਨੇ ਸੰਗਤ ਦੇ ਭਲੇ ਵਾਸਤੇ ਕਾਰ ਸੇਵਾ ਦੀ ਟੋਕਰੀ ਰੱਖੀ ਆ, ਸੇਵਾ ਲਾਈ ਆ। ਇੱਕ ਪੱਖੀ ਵੱਧ ਚੜ੍ਹ ਕੇ ਟੋਕਰੀ 'ਚ ਹਿੱਸੇ ਪਾ ਕੇ ਯਾਤਰਾ ਕਮਾਈਆਂ ਸਫਲੇ ਕਰੋ, ਪ੍ਰਸ਼ਾਦ ਲੈ ਕੇ ਜਾਣਾ, ਗੁਰੂ ਕੇ ਲੰਗਰ ਚੱਲਦੇ ਹਨ, ਛਕ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।